ਲੈ ਬਈ ਕਰਾਓ ਯਾਰ ਮੈਚ ਬਾਈ ਬਣ ਕੇ।
ਮੈਨੂੰ ਪਤਾ ਸੀਗਾ, ਮੈਨੂੰ ਪਤਾ ਟੱਪਾ ਖੇਡਦਾ ਹੀ ਨਹੀਂ ਉਹ। ਮੈਂ ਸਲੋ ਚੜਦਾ ਕਹਿੰਦਾ ਨੂੰਹ ਉਹ ਮੈਨੂੰ ਪਤਾ ਸੀਗਾ।
ਬਾਈ ਜੀ, ਦੋ ਸੌ ਰੁਪਇਆ ਐਂਟਰੀ ਸਮਾਨ ਕਿਹੜਾ ਦੇ ਜੀ, ਉਹ ਪੈਂਡਿੰਗ ਪਈ ਆ।
ਲੈ ਬਈ ਵੰਸ਼ ਵੰਸ਼ ਹੈਲੋ।
ਦੋ ਸੌ ਰੁਪਇਆ ਸਮਾਨ ਖੇਡਦੀ ਐਂਟਰੀ ਪਈ ਆ ਪੈਂਡਿੰਗ ਯਾਰ, ਐਂਟਰੀ ਬਚਾਓ ਪਹਿਲਾਂ।
ਹਾਂ, ਲੈ ਵੀ ਵੀਰੇ ਸਣੀ ਬੜਾ ਹੀ ਸੁੰਦਰ ਕਬੀਰ ਬਣੀ ਬਾਈ ਯਾਰ, ਕਿਹੜਾ ਆਬਜੈਕਟ ਕਰਦੇ ਕਰਦੇ ਕੋਈ ਨਹੀਂ ਬਾਈ, ਠੀਕ ਆ ਹੁਣ।
ਨਹੀਂ ਮਾਰੀਗਾ।
ਬਾਈ ਯਾਰ ਲਾਲਾ ਯਾਰ, ਨੇਰਾ ਹੋਈ ਜਾਂਦਾ ਬਾਈ ਯਾਰ।
ਮੈਂ ਸਿੱਟੀ।
ਓ ਯਾਰ ਬਾਈ ਯਾਰ, ਗਰਾਊਂਡ ਕਲੀਅਰ ਕਰੋ ਯਾਰ।
ਇਹਨੂੰ ਲਾ ਦੇ ਉੱਪਰੋਂ ਨਾ। ਰੁਕ ਜਾ ਗੋਰੇ, ਰੁਕ ਜਾ।
ਬਾਈ ਯਾਰ ਮੇਰੀ ਗੱਲ ਸੁਣ, ਫਾਈਨਲ ਚ ਨਹੀਂ ਸਕ੍ਰੈਚ ਹੁੰਦੇ ਨੇ ਬਾਈ।
ਅਠਾਰਾਂ ਸਤਾਹਠ ਚੁਰਾਨਵੇਂ ਚੁਰਾਸੀ।
ਸਮਾਨ ਕਿਹੜਾ ਵੀਰੇ, ਦੋ ਸੌ ਐਂਟਰੀ ਫੀਸ ਦੇ ਕੇ ਜਾਓ ਇਹ। ਸਮਾਨ ਕਿਹੜਾ?
ਹੁਣ ਕਾਹਦਾ ਰੌਲਾ?
ਸਮਾਨ ਕਿਹੜਾ ਵੀਰੇ, ਦੋ ਸੌ ਐਂਟਰੀ ਫੀਸ ਦੇ ਕੇ ਆ ਮੁੰਡੇ ਨੂੰ।
ਇੱਥੇ ਰੱਖੀ ਉੱਤੇ ਇਹਦੇ, ਇੱਥੇ ਰੱਖ, ਐਂ ਤੇ ਰੱਖ ਵਿੱਚ।
ਉਹ ਸਕੋਰ ਬੋਰਡਿੰਗ ਓਪਨ ਕਰੀ ਬਾਈ। ਇਸ ਵੇਲੇ ਤਾਂ ਜਿਹੜਾ ਟਾਸ ਜਿੱਤਦੇ ਉਸੇ ਨੂੰ ਫਾਇਦਾ।
ਬਿੰਦਰ ਯਾਰ।
ਬੇ ਦਿਮਾਗੇ ਨੇ ਬਾਈ, ਕਿੰਨਾ ਮੈਂ ਮੈਂ ਮਿੰਤਾ ਕਰਿਆ ਮੈਂ।
ਜਿਹੜੀ ਇੱਥੇ ਰੱਸੀ ਖੋਲ ਕੇ ਦੇ।
ਮੈਂ ਕੁਛ ਨਹੀਂ ਕਿਹਾ, ਤੂੰ ਨਹੀਂ ਖੇਡਣਾ ਫਿਰ ਬੋਂਡ ਮਰਾਣੇ ਨੂੰ ਖੇਡਣਾ।
ਓਏ।
ਸੌਰੀ।
ਨਾ।
ਕੋਈ ਨਾ, ਸਾਡੇ ਪਿੰਡ ਵਾਲੀ ਹੋਣਗੇ ਦੋਵੇਂ।
ਕਰ ਦੋ ਵੀਰ ਬਣ ਕੇ। ਬਾਲਾਂ ਦੇ ਯਾਰ ਵੀਰੇ, ਬਾਲਾਂ ਦੇ ਦੋ ਯਾਰ, ਫਾਈਨਲ ਮੈਚ ਆ। ਬਾਲਾਂ ਦੇ ਯਾਰ ਵੀਰ ਬਣ ਕੇ।
ਭਾਈ ਬੋਲਾਂ ਦੇ ਦੇ ਜਲਦੀ, ਬੋਲਾਂ ਦੇ ਸੋਨੂ,
ਬਾਲਾਂ ਦੇ ਦੋ ਵੀਰੇ ਯਾਰ, ਚਲਾ ਦੋ ਮੈਚ, ਨੇਰਾ ਹੋਈ ਜਾਂਦਾ ਯਾਰ ਬਈ।
ਬਾਲਾਂ ਦੇ ਦੇ ਬਾਈ, ਬਾਲਾਂ। ਆ ਗਿਆ
ਲੈ ਵੀ ਸੌਣ ਲੱਗੇ, ਜਿਉਂਦੇ ਰਹੇ ਤਾਂ ਮਿਲਾਂਗੇ ਲੱਖ ਵਾਰੀ ਬੋਲਿਆ। ਹਾਂ
ਓਏ ਅੰਦਰ ਆਇਆ ਯਾਰ, ਕੀ ਆ ਬਾਈ ਯਾਰ? ਉਹ ਸਾਇਲੈਂਟ ਕਰ ਬਾਈ, ਕਿਹਦਾ ਫੋਨ ਆ ਯਾਰ?
ਬਾਈ, ਪਾਵਰ ਪਲੇ ਹੈ ਨਹੀਂਗਾ, ਪੰਜ ਪੰਜ ਫੀਲਡਰ ਲਾ ਲਓ ਹੁਣੇ ਚਾਹੇ। ਦਸ ਦਸ ਬਾਲਾਂ ਹੈਗੀਆਂ,
ਸਹੀ ਹੈ, ਸਹੀ ਹੈ, ਤੀਹ
ਦਸ ਦਸ, ਦੋ ਓਵਰ ਪੰਜ ਪੰਜ ਬਾਲਾਂ।
ਓਏ ਵਿਸ਼ਾਲ ਇੱਥੇ ਆ, ਭੱਜ ਗਿਆ ਭੱਜ ਗਿਆ।
ਇਹਨਾਂ ਨੂੰ ਤਾਂ ਭੈਣ ਟੂਰਨਾਮੈਂਟ ਖਤਮ।
ਭਾਈ ਯਾਰ ਕਰਾਓ ਮੈਚ ਫਾਈਨਲ। ਅੱਜ ਦੇ ਦਿਨ ਦਾ ਸੁਪਰ ਡੂਪਰ ਮੁਕਾਬਲਾ ਕਿਤੇ ਮੇਰੇ ਵੀਰੋ ਕਿਤੇ ਖੇਡ ਦੇ ਮੈਦਾਨ ਦੇ ਵਿੱਚ ਜਿਹੜਾ ਕਿਤੇ ਪਲੇ ਹੋ ਜਾ ਰਿਹਾ, ਜਿਨ੍ਹਾਂ ਨੂੰ ਸਦੀਆਂ ਤੋਂ ਘੜੀਆਂ ਦੀ ਕਿਤੇ ਇੰਤਜ਼ਾਰ ਸੀ, ਉਹ ਵੇਲਾ ਆ ਗਿਆ ਮੇਰੇ ਵੀਰੋ। ਲੈ ਵੀ ਸੁਪਰ ਡੂਪਰ ਮੁਕਾਬਲਾ ਖੇਡਿਆ ਜਾਵੇਗਾ।
ਦਿਮਾਗ ਨਾਲ ਕਮੈਂਟਰੀ ਕਰਨੀ ਹੈ।
ਬਾਈ ਬਾਲਾਂ ਫਾੜ ਲਓ ਦੋ ਹੋਰ।
ਹਾਂ ਵਾਹ ਵੀ, ਖੜ ਜਾ ਕੋਈ ਨਹੀਂ ਮੰਚ।
ਹੈ ਨਹੀਂ ਬਾਈ ਯਾਰ ਚੱਲਣ। ਓਏ ਦਸ ਬੰਦੇ ਹੈਗੇ ਯਾਰ, ਦਸ ਕੋਈ ਨਹੀਂ, ਇੱਕ ਤਾਂ ਸ਼ੋਟ ਹੈਗਾ ਬਾਈ। ਓਏ ਸ਼ੋਟ ਫੀਲਡਰ ਹੈ।
ਬਾਲ ਪਾਉਣ ਲਈ ਮੁੰਡਾ ਕਿਤੇ ਤਿਆਰ ਆ ਸਜਰਾਣੇ ਦੀ ਕਿਤੇ ਧਰਤੀ ਦਾ। ਐਨ ਮੇਰੇ ਵੀਰੋ ਕਿਤੇ ਚੋਟੀ ਦਾ ਪਲੇਅਰ ਆ, ਵੰਸ਼ ਕਿਤੇ ਫੀਲਡ ਕਰਦਾ ਐਨ ਕਹਿੰਦੇ ਮੇਰੇ ਵੀਰੋ ਕਿਤੇ ਗੱਲਾਂ ਟਿਕਾਣੇ ਆ। ਔਰ ਉਧਰਲੇ ਪਾਸੇ ਟਾਲੀ ਵਾਲਾ ਸਿੰਘਪੁਰਾ, ਔਰ ਸਿੰਘਪੁਰੇ ਤੋਂ ਕਿਤੇ ਸੜਕ ਪਾੜਦੀ ਆ। ਔਰ ਸਜਰਾਣੇ ਦੀ ਉਸ ਇਲਾਕੇ ਦੀ ਕਿਤੇ ਟੀਮ ਜਿਹੜੀ ਕਿਤੇ ਖੇਡਦੀ ਨਜ਼ਰ ਆਉਂਦੀ ਆ। ਬਾਲਿੰਗ ਦੇ ਟੀਮ ਜਿਹੜੀ ਕਿਤੇ ਸਜਰਾਣਾ ਪਿੰਡ ਆ ਕਿਤੇ ਖਿਡਾਰੀਆਂ ਦਾ, ਤੇ ਬੈਟਿੰਗ ਦੇ ਟੀਮ ਗਿੱਦੜਬਾਹਾ ਪਿੰਡ ਆ ਜਿੱਥੋਂ ਦੇ ਕਿਤੇ ਗੁਰਦਾਸ ਮਾਨ ਦੇ ਕਿਤੇ ਚਰਚੇ ਆ। ਔਰ ਮੁੰਡਾ ਕਿਤੇ ਮਹਿਕ ਜਿਹੜਾ ਕਿਤੇ ਤਿਆਰ ਹੈ ਗਿੱਦੜਬਾਹੇ ਵਾਲਾ, ਐਂਡ ਕਿਤੇ ਚਾਰ ਤਿਆਰ ਬਰ ਤਿਆਰ ਆ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ। ਮੁੰਡਾ ਬਾਲ ਪਾਉਣ ਦੇ ਲਈ ਕਿਤੇ ਸਜਰਾਣੇ ਵਾਲਾ ਤਿਆਰ ਆ, ਪਰ ਸਾਹਮਣੇ ਬਾਲ ਬੜੀ ਚੋਟੀ ਦੇ ਐਂਡ
ਆ ਕਹਿੰਦੇ ਸਜਰਾਣੇ ਵਾਲਾ ਆ ਪੰਕਜ ਆ, ਅੱਜ ਕਹਿੰਦੇ ਸਿਰਾ ਲਾਈ ਤੁਰਿਆ ਆਉਂਦਾ।
ਵਾਹ ਜੀ ਵਾਹ, ਸ਼ੇਰਾ ਸ਼ੇਰਾ ਕਰਾਈ ਤੁਰਿਆ ਆਉਂਦਾ ਸਜਰਾਣੇ ਵਾਲਾ। ਐਂਡ ਕਦੇ ਚਰਚੇ ਆ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ।
ਕਹਿੰਦੇ ਦੋਨੋਂ ਟੀਮਾਂ ਦੇ ਮੈਚ ਤੇਰੇ ਦਰਮਿਆਨ ਫਾਈਨਲ ਖੇਡਿਆ ਜਾ ਰਿਹਾ, ਲਾਸਟ ਮੈਚ ਹੈ, ਦੋਨੋਂ ਟੀਮਾਂ ਚੰਗੀਆਂ ਨੇ। ਲਾਸਟ ਮੈਚ ਪੈਂਦੀ ਬਾਲ ਪਰ ਵਾਈਡ ਵਾਈਡ ਬਾਲ ਭਾਰਿਆ। ਇਹਨਾਂ ਦਾ ਧੰਨਵਾਦ ਕਰਦੇ ਆ। ਅਮਨ ਵਰਗੇ ਵੀਰ ਪੁੱਜੇ ਹੋਏ ਆ, ਬੂਟੀ ਵਰਗੇ ਪੁੱਜੇ ਹੋਏ ਆ, ਸ਼ਿੰਦਰ ਵਰਗੇ ਪੁੱਜੇ ਹੋਏ ਆ, ਇਹਨਾਂ ਦਾ ਵੀ ਧੰਨਵਾਦ ਕਰਦੇ ਆ।
ਵਾਕਈ ਐਨ ਵੱਡਾ ਧੰਨਵਾਦ ਆ। ਲਓ ਸਾਹਮਣੇ ਬਾਲ ਪਾਉਣ ਲਈ ਮੁੰਡਾ ਤਿਆਰ ਹੈ।
ਆ ਪੰਕਜ ਆ ਗਿਆ, ਪੰਕਜ, ਟੱਕਰ ਤੇ ਚੱਕਰ, ਟੱਕਰ ਤੇ ਚੱਕਰ, ਆ ਟੱਕਰ ਤੇ ਚੱਕਰ, ਉਹ ਵੰਸ਼ ਭੱਜਦਾ, ਪਰ ਕਹਿੰਦੇ ਗਲਤੀ ਦੋਨਾਂ ਦੀ ਨਹੀਂ ਯਾਰ, ਹੁਣ ਤਾਂ ਬਾਲ ਵਿੱਚ ਵਿਚਾਲੇ ਜਾਂ ਹੈਗੀ ਹੈਗੀ।
ਵਾਕਈ ਚਾਰ ਜੁੜ ਗਏ, ਜੁੜ ਕੇ ਕਹਿੰਦੇ ਚਾਰ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਵੀਰੋ। ਗੱਲਾਂ ਕਦੇ ਹੋਈਆਂ ਨੇ।
ਚਾਰ ਹੈ, ਚਾਰ ਹੈ।
ਹਾਂ ਬਾਈ ਯਾਰ ਇਹ ਤਾਂ ਸਹੀ ਗੱਲ ਹੈ ਵੀਰੇ ਤੇਰੀ। ਹਾਂ ਬਾਈ ਯਾਰ, ਇੱਕ ਯਾਰ ਨਾ ਵੀਰ ਬਣ ਕੇ ਬੇਨਤੀ ਹੈ ਵੀ ਸ਼ਾਮ ਦਾ ਟਾਈਮ ਹੈ, ਕੋਈ ਵੀ ਦਾਰੂ ਵਾਲਾ ਬੰਦਾ ਗਰਾਊਂਡ 'ਚ ਨਹੀਂ ਆਉਣਾ ਚਾਹੀਦਾ। ਵੀਰ ਬਣ ਕੇ ਬੇਨਤੀ ਹੈ ਯਾਰ ਕਮੇਟੀ ਵੱਲੋਂ। ਹਾਂ ਇਹ ਬਾਈ ਕਹਿੰਦਾ ਅਨੁਰਾਗ ਫੈਸਲੇ ਹੈ ਵਾਈਡ।
ਵਾਈਡ ਵਾਈਡ ਲਾ ਪੰਕਜ, ਵੰਸ਼ ਦੇਖ ਨੇਰੀਆਂ ਦੇ ਵੇਲਾ ਤੈਨੂੰ ਬਾਲਾਂ ਸਿੱਧੀਆਂ ਪਾਣੀਆਂ ਪੈਣੀਆਂ, ਪੱਟ ਕੇ ਡੰਡਾ ਤਾਂ ਮਾਰ ਤੇ ਪਤਾ ਲੱਗ ਜੇ ਆ ਲਾਗੇ ਦੀ ਟੀਮ ਆ। ਪਰ ਅੱਗੇ ਵੀ ਢਾਈ ਫੁੱਟ ਦਾ ਟੰਬਾ ਲੈ ਕੇ ਖੜਿਆ, ਜੇ ਬੈਟ ਤੇ ਆ ਗਈ ਤੇ ਬਾਹਰ ਹੀ ਜਾਣੀ ਆ ਬਾਲ, ਉਹ ਬੈਟ ਤੇ ਆ ਗਈ ਤਾਂ ਬਾਹਰ ਹੀ ਜਾਣੀ ਆ ਬਾਲ।
ਬੱਲੇ ਉਧਰਲੇ ਪਾਸੇ ਜੁੜ ਗਏ ਚਾਰ, ਚਾਰ ਆ ਜੀ,
ਓਵਰ।
ਚਾਰ ਹੀ ਆ ਨਾ, ਠੀਕ ਆ। ਕਿੰਨੇ ਬਣ ਗਏ ਇੱਕ ਓਵਰ?
ਬਾਰਾਂ ਬਾਰਾਂ।
ਸਕੋਰ ਕਿੰਨੇ ਬਾਈ?
ਬਾਰਾਂ ਬਣ ਗਏ। ਹਾਂ, ਪੰਜ ਬਾਲਾਂ ਦੇ ਦਸ ਬਾਲ।
ਚਲੋ ਬਾਈ ਜਲਦੀ ਕਰੋ, ਦੂਸਰਾ ਓਵਰ ਆਇਆ।
ਬਾਰਾਂ ਬਣ ਗਏ।
ਆ ਬੋਲਰ ਕੀ ਆ?
ਬਾਰਾਂ ਬਾਰਾਂ ਬਾਈ, ਬਹਿ ਜਾ, ਕੋਈ ਨਹੀਂ, ਬਹਿ ਜਾ, ਕੋਈ ਗੱਲ ਨਹੀਂ। ਹਾਂ, ਬਾਰਾਂ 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 ਰਹਿ ਗਏ ਤੇ ਬਾਰਾਂ ਹੋ ਗਏ ਇੱਕ ਓਵਰ। ਔਰ ਕਦੇ ਲਾਸਟ ਓਵਰ ਦੀਆਂ ਬਾਲਾਂ ਪਾਉਣ ਦੇ ਲਈ ਮੁੰਡਾ ਨੈਤਿਕ ਆ ਗਿਆ ਫਾਜ਼ਿਲਕਾ ਦੀ ਕਿਤੇ ਧਰਤੀ ਦਾ ਔਰ ਟੱਪਰ ਕਿਤੇ ਖਿਡਾਰੀ ਜਿਹੜਾ ਕਿਤੇ ਐਨ ਕੱਲ ਵੀ ਮੁੰਡੇ ਨੇ ਬੱਲੇ ਬੱਲੇ ਕਰਾਈ ਹੈ ਖੇਡ ਦੇ ਮੈਦਾਨ ਦੇ ਵਿੱਚ। ਇਹ ਮੁੰਡਾ ਕਿਤੇ ਉਧਰਲੇ ਪਾਸੇ ਨੈਤਿਕ ਆ ਫਾਜ਼ਿਲਕਾ ਵਾਲਾ, ਜਿਹੜਾ ਕਿਤੇ ਤਿਆਰ ਹੈ ਖੇਡ ਦੇ ਮੈਦਾਨ ਦੇ ਵਿੱਚ। ਗੱਲਾਂ ਹੋਈਆਂ ਨੇ ਔਰ ਚਰਚੇ ਬੱਲੇ ਬੱਲੇ।
ਕਹਿੰਦੇ ਨੀਸ਼ੂ ਨੇ ਇੱਕ ਹੱਥ ਨਾਲ ਕੈਚ ਪਕੜਨ ਦੀ ਕੋਸ਼ਿਸ਼ ਕਰੀ ਹੈ।
ਆ ਗਿਆ ਛੱਕਾ।
ਵਾਹ ਜੀ ਛੱਕਾ।
ਜੇ ਨੀਸ਼ੂ ਇੱਕ ਹੱਥ ਨਾਲ ਕੈਚ ਫੜ ਲੈਂਦਾ ਤਾਂ ਨੰਬਰਦਾਰ ਵੱਲੋਂ ਗਿਆਰਾਂ ਸੌ ਰੁਪਏ ਇਨਾਮ ਸੀਗਾ।
ਵਾਕਈ ਵਾਕਈ ਇਹ ਗੱਲ ਸੱਚੀ ਆ। ਲਓ ਸਾਹਮਣੇ ਬਾਲ ਪਾਉਣ ਦੇ ਲਈ ਮੁੰਡਾ ਤਿਆਰ ਹੈ ਖੇਡ ਦੇ ਮੈਦਾਨ ਦੇ ਵਿੱਚ। ਨੈਤਿਕ ਕਹਿੰਦੇ ਬਾਲ ਪਾਉਣ ਦੇ ਲਈ ਫੇਰ ਵਧਿਆ। ਸਾਹਮਣੇ ਗਿੱਦੜਬਾਹੇ ਵਾਲਾ, ਓਏ ਗਿੱਦੜਬਾਹੇ ਵਾਲਾ, ਗਿੱਦੜਬਾਹੇ ਵਾਲਾ, ਓ ਬੱਲੇ ਗਿੱਦੜਬਾਹੇ ਵਾਲਾ ਆਊਟ ਹੋ ਗਿਆ। ਮੋੜਤਾ ਓ ਗਿੱਦੜਬਾਹੇ ਵਾਲਾ ਮੋੜਤਾ, ਐਨ ਚਰਚੇ ਆ। ਆ ਗਿਆ ਕਹਿੰਦੇ ਹੁਣ ਸਰਦਾਰ ਗਿੱਦੜਬਾਹੇ ਵਾਲਾ, ਇਹ ਸਾਰੀ ਉੱਡਵੇਂ ਸੰਸਾ ਐਨ ਕਦੇ ਚਰਚੇ ਹੈ। ਨੈਤਿਕ ਕਹਿੰਦੇ ਫੇਰ ਬਾਲ ਪਾਉਣ ਦੇ ਲਈ ਤਿਆਰ ਹੈ। ਗੱਲਾਂ ਕਦੇ ਹੋਈਆਂ ਨੇ ਪਰ ਸਾਹਮਣੇ ਬੱਲੇ।
ਓਏ ਖੜ ਜਾ, ਖੜ ਜਾ।
ਵਾਹ ਜੀ ਵਾਹ, ਵਿਕਟ ਦਾ ਪਤਨ, ਵੱਡੀ ਗਲਤੀ ਜਿਹੜੀ ਕਰ ਬੈਠਾ ਹੈ। ਆਓ ਜੀ ਅਗਲਾ ਬੱਲੇਬਾਜ਼ ਭੱਜ ਕੇ ਚਰਚੇ ਆ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ।
ਓ ਖੜ ਜਾ ਦੇ ਓਏ।
ਇਹਦਾ ਕਹਿੰਦੇ ਸਜਰਾਣਾ ਪਿੰਡਾ ਕਹਿੰਦੇ ਜਿਹੜੀ ਟੀਮ ਬਾਲਿੰਗ ਤੇ ਆ, ਮੁੰਡਾ ਨੈਤਿਕ ਬਾਲਾ ਪਾ ਰਿਹਾ ਫਾਜ਼ਿਲਕਾ ਜ਼ਿਲ੍ਹੇ ਦਾ। ਐਂਡ ਕਹਿੰਦੇ ਚਰਚੇ ਆ। ਲਓ ਸਾਹਮਣੇ ਐਂਡ ਗੱਲਾਂ ਕਦੇ ਹੋਈਆਂ ਨੇ ਮੇਰੇ ਵੀਰੋ।
ਚੌਕਾ ਦਾ ਛੱਕਾ।
ਲੈ ਵੀ ਚੌਕਾ,
ਚੌਕਾ।
ਓਏ ਬਾਲ ਹੋਰ ਲੈਣਾ ਓਏ।
ਚਾਰ ਜੁੜ ਗਏ, ਜੁੜ ਗਏ ਚਾਰ।
ਆਪ ਹੀ ਬਾਲ
ਕਿੰਨੀਆਂ ਰਹਿ ਗਈਆਂ ਅਮਿਤ? ਕਿੰਨੀਆਂ ਬਾਲਾਂ ਰਹਿ ਗਈਆਂ?
ਇੱਕ ਬਾਲ।
ਇੱਕ ਰਹਿ ਗਈ,
ਓਏ ਇੱਕ ਇੱਕ।
ਇੱਕ ਰਹਿ ਗਈ। ਲੈ ਵੀ ਪਾ ਦੇ ਨੈਤਿਕ, ਲੈ ਵੀ ਆਵੇ ਜੀ ਗਿੱਦੜਬਾਹੇ ਦੀ ਟੀਮ, ਜਾਓ
ਆਇਓ ਬਾਈ ਗਿੱਦੜਬਾਹੇ, ਜਲਦੀ ਆਇਓ
ਜਲਦੀ ਆ ਬਾਈ ਬਣ ਕੇ ਯਾਰ, ਇੱਕ ਬਾਲ ਰਹਿ ਗਈ ਹੁਣ ਤਾਂ ਐਨ ਕਦੇ ਚਰਚੇ ਆ ਖੇਡ ਦੇ ਮੈਦਾਨ ਦੇ ਵਿੱਚ, ਗੱਲਾਂ ਕਦੇ ਹੋਣਗੀਆਂ।
ਹੁਣ ਗਿੱਦੜਵੇ ਵਾਲਿਆਂ ਦਾ ਕੀ- ਕੀ ਮੈਚ ਉਹਨਾਂ ਦਾ?
ਮੁੰਡਾ ਕਦੇ ਸਜਰਾਣੇ ਵਾਲਾ ਕਦੇ ਫੀਲਡ ਕਰਦਾ ਔਰ ਕਦੇ ਤੇਜ਼ੀ ਦੇ ਨਾਲ ਫੀਲਡਰ ਭੱਜਦੇ ਆ ਔਰ ਗੱਲਾਂ ਕਦੇ ਹੋਣਗੀਆਂ।
ਫੀਲਡਿੰਗ ਫੀਲਡਿੰਗ ਬੈਟਿੰਗ ਉਹਨਾਂ ਦੀ।
ਬਾਈ ਗਿੱਦੜਬਾਹਾ ਦੇ ਫੀਲਡਿੰਗ ਆਇਓ ਜਲਦੀ।
ਲਓ ਸਾਹਮਣੇ
ਆ ਇੱਕ ਆਇਆ।
ਗਿੱਦੜਬਾਹਾ ਸੰਜਰਾਣਾ ਬੈਟਿੰਗ ਆਏ ਜਲਦੀ ਬਾਈ, ਦੋ ਪਲੇਅਰ।
ਭਾਈ, ਇੱਕ ਮਿੰਟ ਖੜੀ ਭਾਈ, ਖੜ ਜਾ ਖੜ ਜਾ, ਸਕੋਰ ਪੁੱਛ ਲਈਏ। ਦੱਸੀ ਬਾਈ ਸਕੋਰ। ਲੈ ਵੀ ਤੇਈ ਬਣੇ ਤੇ ਚੌਵੀ ਕਰਨੇ ਆ ਸਜਰਾਣੇ ਵਾਲਿਆ।
ਚੌਵੀ ਬਣਾਉਣੇ ਆ।
ਹੋ ਜੀ ਤਗੜਾ ਬਾਈ ਵੀਰੇ।
ਦਸ ਬਾਲਾਂ ਚੌਵੀ ਰਨ। ਜਲਦੀ ਆਇਓ ਬਾਈ ਗਿੱਦੜਬਾਹਾ, ਜਲਦੀ ਫੀਲਡਿੰਗ ਤੇ ਆਇਓ। ਸੰਜਰਾਣਾ ਬੈਟਿੰਗ ਤੇ ਆਇਓ ਬਾਈ, ਦੋ ਪਲੇਅਰ ਜਲਦੀ ਕਰੋ।
ਰਾਜਨ, ਬੈਟਿੰਗ ਤੇ ਕਿਹਨੇ ਆਉਣਾ? ਇੱਕ ਤਾਂ ਉਹ ਕੀ ਵੰਸ਼ ਆਉਂਦਾ ਨਾ।
ਨਹੀਂ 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 ਨਹੀਂ, ਉਹਨੇ ਨਹੀਂ ਆਉਣਾ।
ਲਓ ਹਾਂਜੀ, ਅੱਛਾ ਪੈਨ ਖਤਮ ਹੋ ਗਿਆ, ਕੋਈ ਨਹੀਂ, ਉਹੀ ਯਾਦ ਕਰ ਲਈ
ਵੰਸ਼ ਬਾਈ, ਬੈਟਿੰਗ ਤੇ
ਭਾਈ।
ਬੈਟਿੰਗ ਤੇ
ਲਾਓ ਫੀਲਡ
ਕਿੰਨੇ ਕਿੰਨੇ ਆਣਾ?
ਬੈਟਿੰਗ ਤੇ ਕਿਹਨੇ ਆਉਣਾ
ਬੈਟਿੰਗ ਤੇ
ਜਲਦੀ ਨਾਲ ਯਾਰ, ਵੇਟ ਕਰਕੇ
ਬਾਈ ਸੰਜਰਾਣਾ ਬੈਟਿੰਗ ਆਏ ਦੋ ਪਲੇਅਰ ਜਲਦੀ।
ਹੈ?
ਆ ਗਿਆ, ਆ ਗਏ ਆ ਗਏ ਬਾਈ, ਆ ਗਏ ਸਾਰੇ ਉੱਥੇ ਹੀ ਪਿੱਚ ਤੇ ਖੜੇ ਆ।
ਨੈਤਿਕ, ਨੈਤਿਕ, ਨੈਤਿਕ
ਲਾਓ ਬਾਈ ਬਣ ਕੇ ਜਲਦੀ ਨਾਲ,
ਤੇ ਦੂਜਾ ਬੇਲੀ ਕਿਹੜਾ? ਬਾ ਬੈਠਾ ਅਗਲਾ ਵੀ। ਉਹ ਦੂਜਾ ਕਿਹੜਾ ਏ? ਉਹ ਵੰਸ਼
ਖੜ ਜਾਓ, ਜਲਦੀ ਜਲਦੀ ਖੜ ਜਾਓ। ਆ ਗਿਆ ਸਟ੍ਰਾਈਕ ਦੇ ਪ੍ਰਨਾਤਿਕ ਤੇ ਗੌਰਵ ਆ ਗਏ ਮੇਰੇ ਹਿਸਾਬ ਦੇ ਨਾਲ ਨੌ ਸਟ੍ਰਾਈਕ ਤੇ।
ਹੈ।
ਪਰਲੀ ਸਾਈਡ।
ਉਹ ਨਾ ਕੀ ਤੇਰਾ ਯਾਰ, ਓਏ ਉਹਦਾ ਨਾਂ ਕੀ ਸੀ?
ਵੰਸ਼ ਐਵੇਂ ਹੀ ਆ ਨਾ, ਗੌਰਵ ਹੀ ਆ ਨਾ? ਹਾਂ, ਕਰਨ ਆਈਸਕ੍ਰੀਮ ਵਾਲਾ ਵੀ ਪੁੱਜਿਆ ਵਿਸ਼ੇਸ਼ ਤੌਰ ਤੇ, ਬਰਗਰਾਂ ਵਾਲਾ ਵੀ ਪੁੱਜਿਆ, ਐਨ ਕਿਤੇ ਹੁੰਦੇ ਚਰਚੇ ਮੇਰੇ ਵੀਰੋ। ਲਾਓ ਸਾਹਮਣੇ ਪਹਿਲੇ ਓਵਰ ਦੀ ਪਹਿਲੀ ਬਾਲ ਪਾਉਣ ਲਈ ਮੈਂ ਕਿ ਕਹਿੰਦੇ ਤਿਆਰ ਹੈ ਗਿੱਦੜਬਾਹੇ ਦੀ ਕਿਹਦੇ ਧਰਤੀ ਦਾ, ਔਰ ਜਿਹੜਾ ਮੁੰਡਾ ਸਟ੍ਰਾਈਕ ਦੇ ਉੱਪਰ ਆ ਇਹ ਕਹਿੰਦੇ ਨੈਤਿਕਾ ਫਾਜ਼ਿਲਕਾ ਵਾਲਾ, ਜਿਹਦੇ ਕਿਤੇ ਐਨ ਚਰਚੇ ਮੇਰੇ ਵੀਰੋ ਕਿਤੇ ਹੋਇਆ।
ਵੇਖ ਜ਼ੀਰੋ।
ਬਾਲ ਕਿਤੇ ਚੋਟੀ ਦੀ ਟਿਕਾਣੇ ਦੀ ਬਾਲ ਪਈ ਹੈ ਐਨ ਕਿਤੇ ਮੇਰੇ ਵੀਰੋ।
ਕਹਿੰਦੇ ਡਾਟ ਹੋ ਗਿਆ ਇੱਕ ਬਾਲ, ਨੌ ਬਾਲਾਂ
ਵਾਹ ਜੀ,
ਚਲੋ ਛੇਤੀ
ਚੌਵੀ।
ਉਧਰਲੇ ਪਾਸੇ ਕ੍ਰਾਂਤੀ ਸਾਡਾ ਵੀਰਾ ਕਿਤੇ ਕੱਲ ਤੋਂ ਲੈ ਕੇ ਸੇਵਾਵਾਂ ਜਿਹੜੀਆਂ ਕਿਤੇ ਨਿਭਾ ਰਿਹਾ ਹੈ ਬੱਲਾਂ ਦੀ, ਐਨ ਕਦੇ ਚਰਚੇ ਆ।
ਕਰੋ, ਪਹੁੰਚੀਏ ਟਾਈਮ ਨਾਲ। ਕੋਈ ਨਹੀਂ, ਕੋਈ ਨਹੀਂ।
ਨੈਤਿਕ ਕਿਤੇ ਫੇਰ ਤਿਆਰ ਹੈ ਖੇਡ ਦੇ ਮੈਦਾਨ ਦੇ ਵਿੱਚ। ਲਾਓ ਸਾਹਮਣੇ ਬੱਲੇ ਬੱਲੇ ਬੱਲੇ।
ਆ ਗਿਆ ਓਏ।
ਕਹਿੰਦੇ ਆਊਟ ਹੋ ਗਿਆ ਮੁੰਡਾ ਸੰਜਰਾਣੇ ਵਾਲਾ। ਆਇਓ ਬਾਈ ਨੈਕਸਟ ਪਲੇਅਰ ਸੰਜਰਾਣੇ ਵਾਲਾ।
ਲਾ ਵੀ ਉਧਰਲੇ ਪਾਸੇ ਦੀਪੂ ਜੰਗਲਾਤ ਮਹਿਕਮੇ ਵਾਲਾ ਵੀ ਪੁੱਜਿਆ ਵਿਸ਼ੇਸ਼ ਤੌਰ ਤੇ, ਵੱਡਾ ਧੰਨਵਾਦ ਆ ਜੀ। ਲਾਓ ਸਾਹਮਣੇ ਉਧਰਲੇ ਪਾਸੇ ਬਾਲ ਪਾਉਣ ਲਈ ਮੁੰਡਾ ਕਹਿੰਦੇ ਮੈਕ ਗਿੱਦੜਬਾਹੇ ਵਾਲਾ ਲੁੱਚੀ ਆ ਗਿਆ ਖੇਡ ਦੇ ਮੈਦਾਨ ਦੇ ਵਿੱਚ। ਲਾ ਲੁੱਚੀ, ਬੱਲੇ ਓ ਬੱਲੇ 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 ਬੱਲੇ।
ਓ ਟਿੱਬਿਆਂ ਨੂੰ ਚੜਾਤੀ ਬਾਲ।
ਓਏ ਚਾਰ ਜੁੜ ਗਏ, ਚਾਰ ਇਹ ਲੁੱਚੀ
ਅਮੀ ਸਾਡਾ ਵੀਰ ਬਈ ਯਾਰ, ਬਾਲ ਮੈਚ ਤੋਂ ਬਾਅਦ ਗੇਂਦਾਂ ਕੱਢੀਆਂ ਕਰ ਲਓ ਯਾਰ, ਇਹ ਜ਼ਿੰਮੇਵਾਰੀ ਤੇਰੀ।
ਮੇਰੇ ਵੀਰੋ। ਲਾਓ ਸਾਹਮਣੇ ਉਧਰਲੇ ਪਾਸੇ
ਉਹ ਬਲੈਕ ਬਾਲ ਪਾਉਣ ਦੇ ਲਈ ਤਿਆਰ ਹੈ। ਆ ਟੱਕਰ ਤੇ ਚੱਕਰ, ਟੱਕਰ ਤੇ ਚੱਕਰ ਪੈਂਦੀ ਬਾਲ ਬਾਲ ਕਹਿੰਦੇ ਸਿਰਾ ਲਾ ਲੈ ਲੁੱਚੀ, ਜਿੱਤਣਾ ਤਾਂ ਟਾਰਗੇਟ ਵੱਡਾ ਫਿੱਟ ਕਰਨਾ ਪੈਣਾ।
ਵਾਕਈ ਵਾਕਈ ਟਾਰਗੇਟ ਜਿਹੜਾ ਵੱਡਾ ਸੈੱਟ ਕਰਨਾ ਪੈਣਾ ਉਧਰਲੇ ਪਾਸੇ। ਐਨ ਕਿਤੇ ਵਧੀਆ ਗੱਲਾਂ ਨੇ। ਲਾਓ ਸਾਹਮਣੇ ਉਧਰਲੇ ਪਾਸੇ ਚਰਚਿਆ ਲੁੱਚੀ ਨੇ ਖੇਡੇ ਹੋਏ ਸ਼ਾਟ, ਪਰ ਸਾਹਮਣੇ ਉਧਰਲੇ ਪਾਸੇ ਤੱਕਾਂਗੇ ਫੀਲਡਰ ਜਿਹੜਾ ਮੌਜੂਦ ਹੈ ਔਰ ਜੁੜ ਗਿਆ ਕਹਿੰਦੇ ਇੱਕ ਖੇਡ ਦੇਖਣੇ ਮੈਦਾਨ ਦੇ ਵਿੱਚ ਮੇਰੇ ਵੀਰੋ, ਪਰ ਗੱਲਾਂ ਕਿਤੇ ਹੋਈਆਂ ਨੇ। ਔਰ ਉਧਰਲੇ ਪਾਸੇ ਗੌਰਵ ਆ ਗਿਆ ਕਿਤੇ, ਪਰ ਓਵਰ ਸਮਾਪਤ। ਕਿੰਨੇ ਬਣ ਗਏ ਜੀ? ਪੰਜ ਹੋ ਗਏ। ਪੰਜ ਪੰਜ ਪੰਜ, ਉੱਨੀ ਰਹਿ ਗਏ, ਪੰਜ ਬੱਲ। ਲੈ ਵੀ ਉਧਰਲੇ ਪਾਸੇ ਜਿੰਨੇ ਵੀ ਦਰਸ਼ਕ ਵੀਰ ਪੁੱਜੇ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਇਹਨਾਂ ਖੇਡ ਦੇ ਮੈਦਾਨਾਂ ਦੇ ਵਿੱਚੋਂ ਰੀਤ ਆ ਗਿਆ ਕਿਤੇ ਦੂਜੇ ਓਵਰ 'ਚ ਕਿਤੇ ਬਾਲਾਂ ਪਾਉਣ ਦੇ ਲਈ ਜਿਹੜਾ ਕਿਤੇ ਤਿਆਰ ਹੈ ਔਰ ਖੇਡ ਦੇ ਮੈਦਾਨ ਦੇ ਵਿੱਚ। ਲਓ ਸਾਹਮਣੇ ਲੁੱਚੀ, ਲੁੱਚੀ ਐਨ ਕਿਤੇ ਮੇਰੇ ਵੀਰੋ ਕਿਤੇ ਭੰਗੜੇ ਪੈਣਗੇ, ਪਰ ਸਾਹਮਣੇ ਇਧਰਲੇ ਪਾਸੇ ਤੱਕਾਂਗੇ ਇੱਕ ਸਕੋਰ ਜੁੜ ਗਿਆ ਗੌਰਵ ਆ ਗਿਆ।
ਲੈ ਵੰਸ਼ ਸਮਝਾ ਲੁੱਚੀ ਨੂੰ, ਕਹਿੰਦੇ ਟਾ ਠਾ ਕਰਾਉਣੀ ਪੈਣੀ ਹੈ ਤਾਂ ਹੀ ਜਾ ਕੇ ਜਿਹੜੀ ਗੱਲ ਟਿਕਾਣੇ ਲੱਗਣੀ ਹੈ।
ਵਾਕਈ ਫੇਰ ਗੱਲ ਟਿਕਾਣੇ ਲੱਗਣੀ ਐ, ਚਰਚੇ ਕਿਤੇ ਹੋਣਗੇ। ਬੱਲੇ
ਏ ਠਾ ਏ ਠਾ ਏ ਠਾ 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 ਕਰਾਈ ਤੁਰਿਆ ਆਉਂਦਾ ਲੁੱਚੀ।
ਆਈਏ ਗੌਰਵ ਆਏ ਗੌਰਵ ਆ ਫਾਜ਼ਿਲਕਾ ਦੀ ਧਰਤੀ ਦਾ, ਐਨ ਬੱਲੇ ਬੱਲੇ ਕਰਾਈ ਤੁਰਿਆ ਆਉਂਦਾ।
ਵਾਕਈ ਕਹਿੰਦੇ ਗੋਲਾ ਵਗੈਰਾ ਬੱਲੇ ਬੱਲੇ ਕਰਾ ਰਿਹਾ।
ਲਾਓ ਸਾਹਮਣੇ ਫੇਰ ਤਿਆਰ ਹੈ ਕਿਤੇ ਖੇਡ ਦੇ ਮੈਦਾਨ ਦੇ ਵਿੱਚ ਔਰ ਗੱਲਾਂ ਕਿਤੇ ਹੋਈਆਂ ਨੇ ਮੇਰੇ ਵੀਰੋ। ਲਾਓ ਸਾਹਮਣੇ ਉਧਰਲੇ ਪਾਸੇ ਇੱਕ ਤੋਂ ਦੂਜੇ ਦੀ ਕਾਲ ਹੈ, ਪਰ ਜੁੜ ਗਏ ਕਿਤੇ ਦੋ, ਪਰ ਆਊਟ ਜਿਹੜਾ ਕਿਤੇ ਵਿਕਟ ਦਾ ਪਤਨ ਹੋਇਆ ਮੇਰੇ ਵੀਰੋ।
ਉਹ ਕਹਿੰਦੇ ਅੱਜ ਗਿੱਦੜਬਾਹਾ ਵੱਡੀ ਟੀਮ ਬਣਾ ਕੇ ਲਿਆਏ ਆ।
ਵਾਕਈ ਵੱਡੀ ਟੀਮ ਜਿਹੜੀ ਕਦੇ ਬਣਾ ਕੇ ਲੈ ਕੇ ਆਏ।
ਅੱਜ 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 ਕਹਿੰਦੇ ਜਾਣਾ ਇਹਨਾਂ ਮੁੰਡੇ ਘਰੋਂ ਸਲਾਹ ਵੰਸ਼ ਕਹਿੰਦੇ ਇੱਕ ਇੱਕ ਤਿਆਰ ਕਰਕੇ ਆਇਆ।
ਲਾਓ ਸਾਹਮਣੇ ਉਧਰਲੇ ਪਾਸੇ ਚਰਚੇ ਕਿਤੇ ਹੋਣਗੇ ਵਾਈਡ, ਇਹ ਸਹੀ ਹੈ।
ਹੋਣੀ ਗਏ ਇੱਕ ਰਹਿ ਗਈ।
ਹਾਂ, ਵੱਡੇ ਚਰਚੇ ਆ ਮੇਰੇ ਵੀਰੋ, ਬਾਹਰ ਕਿਤੇ ਚੋਟੀ ਦੀ ਜਿਹੜੀ ਕਿਤੇ ਪਾਈ ਆ ਮੇਰੇ ਵੀਰੋ। ਲੈ ਵੀ ਜਿੱਤ ਗਈ ਟੀਮ,
ਅਭੀ ਤਾਂ ਯਾਰ ਬਾਲਾਂ ਖੜੀਆਂ ਕਰ ਲੈ ਯਾਰ ਜਿਹੜੀਆਂ ਰਹਿ ਗਈਆਂ ਸੀਗੀਆਂ।
ਲੈ ਵੀ ਜਿੱਤ ਗਈ ਟੀਮ ਫਾਈਨਲ।
ਇਹ ਗਿੱਦੜਬਾਹਾ
ਗਿੱਦੜਬਾਹੇ ਦੀ ਟੀਮ ਫਾਈਨਲ ਜਿੱਤ ਗਈ ਹੈ ਜੀ।
ਵਾਕਈ ਕਹਿੰਦੇ ਗੱਲ ਜਾ ਕੇ ਟਿਕਾਣੇ ਲੱਗੀ ਹੈ। ਗਿੱਦੜਬਾਹੇ ਫਾਈਨਲ ਕਹਿੰਦੇ ਜਿੱਤ ਗਏ। ਦੋਨਾਂ ਟੀਮਾਂ ਨੂੰ ਮੁਬਾਰਕਾਂ ਸਾਡੇ ਵੱਲੋਂ, ਦੋਨਾਂ ਟੀਮਾਂ ਨੂੰ ਮੁਬਾਰਕਾਂ।